ਕਿ ਵਿਨੋਦ ਖੰਨਾ ਜੀ ਨੇ ਇੱਥੇ ਪੁਲ ਬਣਾਇਆ ਸੀ। ਜਿਹੜਾ ਕੰਮ ਕੀਤਾ ਸੀ, ਉਹ ਸ਼੍ਰੀ ਵਿਨੋਦ ਖੰਨਾ ਜੀ ਨੇ ਕੀਤਾ ਸੀ, ਜਿਹੜੇ ਬੀਜੇਪੀ ਦੇ ਐਮਪੀ ਰਹਿ ਚੁੱਕੇ ਆ। ਹਾਂ, ਮੈਂ ਇੰਨਾ ਜ਼ਰੂਰ ਕਹਿੰਨੀ ਆ ਕਿ ਸਾਰੇ ਫੋਟੋ ਸ਼ੂਟ ਕਰਾਉਣ ਜ਼ਰੂਰ ਆਉਂਦੇ ਆ। ਕਿਆ ਆਮ ਆਦਮੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਿਆ ਬਣੇ ਹੋਏ? ਜਦੋਂ ਬਾਰਿਸ਼ ਆਂਦੀ ਹੈ, ਜਦੋਂ ਹੜ੍ਹ ਆਂਦੀ ਹੈ, ਉਦੋਂ ਹੀ ਕਿਉਂ ਯਾਦ ਆਂਦੀ ਹੈ? ਪਹਿਲੇ ਕਿਉਂ ਨਹੀਂ ਯਾਦ ਆਂਦੀ? ਪਹਿਲੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਸ਼ੁਰੂ ਹੁੰਦੇ?
ਕਿ ਅੱਜ ਤੋਂ ਤਰੇਹਠ ਚੌਂਹਠ ਸਾਲ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਵੱਲੋਂ ਧੁੱਸੀ ਬਣਾਈ ਗਈ ਆ। ਉਸ ਤੋਂ ਬਾਅਦ ਧੁੱਸੀ ਨੂੰ ਮਜ਼ਬੂਤ ਕਰਨ ਵਾਸਤੇ ਕਿਸੇ ਵੀ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ।
ਆਪਾਂ ਮੈਂ ਕਿਹਾ ਹੈ ਕਿ ਪਹਿਲੇ ਸੀਗੀ ਅਕਾਲੀ ਸਰਕਾਰ ਸੀਗੀ, ਬੀਜੇਪੀ ਇੱਕ ਆਟੇ ਦੇ ਵਿੱਚ ਨਮਕ ਸੀਗਾ, ਠੀਕ ਹੈ। ਬੀਜੇਪੀ ਨੇ ਤੇ ਪਹਿਲੀ ਵਾਰੀ ਬਾਈ ਦੇ ਵਿੱਚ ਇਲੈਕਸ਼ਨ ਲੜਿਆ ਸੀ ਦੋ ਵਾਰੀ।
ਪਰ ਤੁਹਾਡੀ ਡਬਲ ਇੰਜਨ ਸਰਕਾਰ ਸੀ ਉਦੋਂ।
ਤੇ ਡਬਲ ਇੰਜਨ ਸਰਕਾਰ ਜਿਹੜੀ ਹੈਗੀ ਹੈ ਸਰ, ਤੇਈ ਸੀਗੇ ਸਾਡੇ ਕੋਲ, ਸਿਰਫ ਤੇਈ ਸੀਟਾਂ ਸੀਗੀਆਂ। ਔਰ ਜਿੰਨਾ ਬੀਜੇਪੀ ਨੇ ਕੰਮ ਕੀਤਾ ਨਾ ਆਪਣੇ ਹਲਕੇ ਦੇ ਵਿੱਚ ਸਰ, ਅੱਜ ਵੀ ਮਨਰੇਗਾ ਨਰੇਗਾ ਕੌਣ ਦੇ ਰਿਹਾ? ਬੀਜੇਪੀ। ਅੱਜ ਵੀ ਕਣਕ ਕੌਣ ਦੇ ਰਿਹਾ? ਬੀਜੇਪੀ। ਅੱਜ ਵੀ ਕਿਸੇ ਤਰ੍ਹਾਂ ਦੀ ਸਕੀਮ ਆਈ ਬੀਜੇਪੀ ਦੇ ਰਹੀ ਹੈ ਔਰ ਬੀਜੇਪੀ ਦੇ ਫੰਡ ਹੀ ਅੱਜ ਦੀ ਡੇਟ ਦੇ ਵਿੱਚ ਵੀ ਪੰਜਾਬ ਯੂਜ਼ ਕਰਕੇ ਹੀ ਕੁਝ ਕਰੇਗੀ।
ਨਹੀਂ, ਜੇ ਲੋਕ ਜੇ ਲੋਕ ਰੋੜੀ ਜਾਣਗੇ ਤੇ ਕਣਕ ਆਟਾ ਕਿੱਥੋਂ ਖਾਣਗੇ? ਦਰਿਆ ਬਿਆਸ ਨੌਸ਼ਹਿਰਾ ਪੱਤਨ ਦੇ ਸੇਫਟੀ ਸਪਰ ਦੇ ਟੁੱਟਣ ਨੂੰ ਲੈ ਕੇ ਤੇ ਜਿੱਥੇ ਪ੍ਰਸ਼ਾਸਨ ਹੈ ਜਿਹੜਾ ਪੂਰੀ ਤਰ੍ਹਾਂ ਹਰਕਤ 'ਚ ਆਉਂਦਾ, ਜ਼ਿਲ੍ਹਾ ਗੁਰਦਾਸਪੁਰ ਦੀ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਉਹ ਵੀ ਹਰਕਤ ਦੇ ਵਿੱਚ ਆਉਂਦੀ ਆ। ਲੀਡਰਸ਼ਿਪ ਹਲਕਾ ਇੰਚਾਰਜ ਤੋਂ ਇਲਾਵਾ ਜਿਵੇਂ ਜ਼ਿਲ੍ਹਾ ਪ੍ਰਧਾਨ ਨੇ ਉਹ ਪੁੱਜਦੇ ਨੇ ਤੇ ਇੱਥੇ ਜਿਵੇਂ dinanagar ਹਲਕੇ ਦੇ ਨਾਲ ਸੰਬੰਧਿਤ ਨੇ ਇੱਥੋਂ ਦੇ ਜੋ ਭਾਜਪਾ ਦੇ ਆਗੂ ਨੇ ਰੇਨੂ ਕਸ਼ਯਪ ਜਾਂ ਤਮਾਮ ਉਹਨਾਂ ਦੀ ਜਿਹੜੀ dinanagar ਹਲਕੇ ਦੇ ਨਾਲ ਅ, ਸੰਬੰਧਿਤ ਲੀਡਰਸ਼ਿਪ ਹੈ ਉਹ ਵੀ ਇੱਥੇ ਮੌਕਾ ਦੇਖਣ ਪਹੁੰਚਦੀ ਹੈ ਕਿ ਇਹ ਸੇਫਟੀ ਸਪਰ ਨੂੰ ਆਪਾਂ ਕਹਿ ਸਕਦੇ ਹਾਂ ਕਿ ਪੂਰੀ ਤਰ੍ਹਾਂ ਜਿਹੜਾ ਸਿਆਸਤ ਆ ਜਿਹੜੀ ਇੱਥੇ ਅ, ਪੂਰੀ ਤਰ੍ਹਾਂ ਭਖੀ ਹੋਈ ਜਿਹੜੀ ਉਹ ਨਜ਼ਰ ਆ ਰਹੀ ਹੈ। ਤਿੱਖੀ ਬਹਿਸ ਹੈ ਜਿਹੜੀ ਜੋਬਨ ਰੰਧਾਵਾ ਦੇ ਵਿੱਚ ਹੋਏ, ਚਾਹੇ ਸ- ਹਲਕਾ ਇੰਚਾਰਜ ਸ਼ਮਸ਼ੇਰ ਸ਼ਮਸ਼ੇਰ ਸਿੰਘ ਜਾਂ ਰੇਨੂ ਕਸ਼ਯਪ, ਉਹਨਾਂ ਦੇ ਵਿੱਚ ਤਿੱਖੀ ਬਹਿਸ ਹੁੰਦੀ ਜਿਹੜੀ ਆ ਉਹ ਨਜ਼ਰ ਆਈ ਆ। ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤੁਹਾਡਾ ਪੁੱਜਣ ਤੇ ਹਾਰਦਿਕ ਸਵਾਗਤ ਹੈ।
ਹਾਂ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਸੋ ਇਹ ਪੁਲ ਦੀ ਆਪਾਂ ਗੱਲ ਲਈ- ਗੱਲ ਕਰ ਲਈਏ ਕਿ ਜੋ ਪੁਲਾਂ ਦੇ ਬਾਦਸ਼ਾਹ ਮੰਨੇ ਜਾਂਦੇ ਸਨ ਆ ਵਿਨੋਦ ਖੰਨਾ ਜੀ ਸਵਰਗੀ, ਉਹਨਾਂ ਦੀ ਦੇਣ ਸੀ ਤੇ ਉਸ ਤੋਂ ਬਾਅਦ ਜਿਹੜੇ ਸੇਫਟੀ ਸਪਰ ਬਣਦੇ ਨੇ ਦੋ ਹਜ਼ਾਰ ਤੇਈ ਤੋਂ ਜਿਹੜੇ ਟੁੱਟ ਜਾਂਦੇ ਨੇ ਤੇ ਅੱਜ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆ ਜਾਂਦਾ ਤੇ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਕਹਿ ਸਕਦੇ ਹਾਂ ਉਹ ਵੀ ਹਰਕਤ 'ਚ ਨਜ਼ਰ ਆ ਰਹੀ ਹੈ। ਤੇ ਲੋਕਾਂ ਦਾ ਜਿਹੜਾ ਮਿਹਣਾ ਇਲਾਕੇ ਦੇ ਵਿੱਚ ਰੋਸ ਇਹ ਆ ਕਿ ਜਦੋਂ ਹੜ੍ਹ ਆ ਜਾਂਦੇ ਨੇ, ਧੁੱਸੀ ਟੁੱਟ ਜਾਂਦੀ ਆ, ਲੀਡਰਸ਼ਿਪ ਜਿਹੜੀ ਆਪਣੀ ਲੀਡਰੀ ਚਮਕਾਉਣ ਵਾਸਤੇ ਫੋਟੋਆਂ ਖਿਚਾਉਣ ਲਈ ਪੁੱਜ ਜਾਂਦੀ ਆ, ਪਰ ਉਸ ਤੋਂ ਪਹਿਲਾਂ ਕੋਈ ਬੌੜਦਾ ਨਹੀਂ। ਕੀ ਕਹਿਣਾ ਤੁਹਾਡਾ?
ਅ, ਭਾਰਤ ਮਾਤਾ ਕੀ ਜੈ। ਅ, ਮੈਂ ਇਹ ਗੱਲ ਜ਼ਰੂਰ ਕਵਾਂਗੀ, ਤੁਸੀਂ ਪਹਿਲੇ ਆਪਣੇ ਹੀ ਕਿਹਾ ਕਿ ਵਿਨੋਦ ਖੰਨਾ ਜੀ ਨੇ ਇੱਥੇ ਪੁਲ ਬਣਾਇਆ ਸੀ। ਜਿਹੜਾ ਕੰਮ ਕੀਤਾ ਸੀ ਉਹ ਸ਼੍ਰੀ ਵਿਨੋਦ ਖੰਨਾ ਜੀ ਨੇ ਕੀਤਾ ਸੀ, ਜਿਹੜੇ ਬੀਜੇਪੀ ਦੇ ਐਮਪੀ ਰਹਿ ਚੁੱਕੇ ਆ। ਉਸ ਤੋਂ ਬਾਅਦ ਕਿਸੇ ਵੀ ਪਾਰਟੀ ਨੇ ਕੰਮ ਨਹੀਂ ਕੀਤਾ, ਚਾਹੇ ਅਰੁਣਾ ਚੌਧਰੀ ਮੈਡਮ ਹੋਏ, ਚਾਹੇ ਸ਼ਮਸ਼ੇਰ ਸਿੰਘ ਜੀ ਹੋਣ।
ਹਾਂ, ਮੈਂ ਇੰਨਾ ਜ਼ਰੂਰ ਕਹਿੰਦੀ ਆ ਕਿ ਸਾਰੇ ਫੋਟੋ ਸ਼ੂਟ ਕਰਾਉਣ ਜ਼ਰੂਰ ਆਉਂਦੇ ਆ। ਕਿਆ ਆਮ ਆਦਮੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਿਆ ਬਣੇ ਹੋਏ, ਜਦੋਂ ਬਾਰਿਸ਼ ਆਉਂਦੀ ਹੈ, ਜਦੋਂ ਹੜ੍ਹ ਆਉਂਦੀ ਹੈ, ਉਦੋਂ ਹੀ ਕਿਉਂ ਯਾਦ ਆਉਂਦੀ ਹੈ? ਪਹਿਲੇ ਕਿਉਂ ਨਹੀਂ ਯਾਦ ਆਉਂਦੀ? ਪਹਿਲੇ ਪੁਖਤਾ ਇੰਤਜ਼ਾਮ ਕਿਉਂ ਨਹੀਂ ਸ਼ੁਰੂ ਹੁੰਦੇ? ਹੁਣ ਆ ਕਰਕੇ ਫੋਟੋ ਖਿਚਾ ਜਾਣੀ ਹੈ, ਦੋ ਟਰਾਲੀਆਂ ਮਿੱਟੀ ਦੀ ਸੁਟਵਾ ਜਾਣੀ ਹੈ, ਬਸ ਫਿਰ ਅਗਲੇ ਸਾਲ ਵੇਟ ਕਰਨੀ ਹੈ, ਬਾਰਿਸ਼ ਆਏਗੀ ਉਸ ਟਾਈਮ ਦੇ ਉੱਤੇ ਅਸੀਂ ਆਵਾਂਗੇ ਤੇ ਫਿਰ ਫੋਟੋ ਖਿਚਾਵਾਂਗੇ, ਮਿੱਟੀ ਸੁਟਵਾਵਾਂਗੇ। ਇੱਥੋਂ ਤੱਕ ਹੀ ਆਮ ਆਦਮੀ ਦਾ ਪਾਰਟੀ ਦਾ ਕੰਮ ਰਹਿ ਗਿਆ ਕਿ ਸਾਰੇ ਫੋਟੋ ਸ਼ੂਟ ਆ ਜਾਂਦੇ ਆ। ਔਰ ਸਾਢੇ ਤਿੰਨ ਸਾਲ ਹੋ ਗਿਆ ਆਮ ਆਦਮੀ ਪਾਰਟੀ ਨੂੰ ਬਣੇ ਹੋਏ, ਕਿਆ ਸਾਢੇ ਤਿੰਨ ਸਾਲ ਤੋਂ ਇਹਦੀ ਸਮੱਸਿਆ ਹੱਲ ਹੋਈ ਹੈ? ਅੱਜ ਅਸੀਂ ਬੀਜੇਪੀ ਦੇ ਕਾਰਜਕਰਤਾ, ਮੇਰੇ ਨਾਲ ਬਹੁਤ ਹੀ ਰਿਸਪੈਕਟਫੁਲ ਵਿਨੇ ਚੌਧਰੀ ਜੀ ਨੇ, ਡਾਕਟਰ ਦੀਪਕ ਮੱਟੂ ਨੇ, ਇਸ ਮੰਡਲ ਦੇ ਮੰਡਲ ਪ੍ਰਧਾਨ ਜੀ ਸਾਡੇ ਸੰਦੀਪ ਠਾਕੁਰ ਜੀ ਔਰ ਰਾਜੇਸ਼ ਜੀ, ਅਸੀਂ ਸਾਰੇ ਦੇ ਸਾਰੇ ਇੱਥੇ ਦੇਖਣ ਆਏ ਹਾਂ, ਸਮੱਸਿਆ ਨੂੰ ਦੇਖਣ ਆਏ ਹਾਂ। ਔਰ ਹਾਂ, ਅਸੀਂ ਇਹ ਵੀ ਕਵਾਂਗੇ ਕਿ ਅਸੀਂ ਕਿਤੇ ਨਾ ਕਿਤੇ ਦੇਖੋ, ਇਹ ਸਾਰੇ ਦੀ ਜਿੰਨੀ ਵੀ ਪਾਵਰ ਹੈਗੀ ਹੈ ਸਟੇਟ ਗਵਰਨਮੈਂਟ ਦੇ ਅੰਡਰ ਆਉਂਦੀ ਹੈ, ਸਟੇਟ ਗਵਰਨਮੈਂਟ ਨੇ ਜੋ ਕਰਨਾ ਹੈ, ਬਟ ਅਸੀਂ ਆਵਾਜ਼ ਜ਼ਰੂਰ ਉਠਾਉਂਦੇ ਰਵਾਂਗੇ ਔਰ ਉਠਾਵਾਂਗੇ। ਔਰ ਬਹੁਤ ਸਾਰੇ ਤੁਸੀਂ ਕੁਛ ਇੱਕ ਟਾਈਮ ਤੋਂ ਦੇਖਿਆ ਹੋਏਗਾ, ਅਸੀਂ ਕੈਂਪ ਵੀ ਲਗਾ ਰਹੇ ਹਾਂ ਬੀਜੇਪੀ ਵਾਲੇ, ਔਰ ਅਸੀਂ ਹਰ ਏਰੀਆ ਦੇ ਵਿੱਚ ਜਾ ਕੇ ਆਵਾਜ਼ ਵੀ ਉਠਾਉਂਦੇ ਹਾਂ ਤਾਂ ਕਿ ਸਾਡੀ ਆਵਾਜ਼ ਉਠਾਉਣ ਦੇ ਨਾਲ ਇਹ ਲੋਕੀ ਨੀਂਦ ਤੋਂ ਜਾਗ ਸਕਣ ਤੇ ਆਪਣੇ ਏਰੀਏ ਦਾ ਕਿਤੇ ਨਾ ਕਿਤੇ ਵਿਕਾਸ ਕਰਨਾ ਬਹੁਤ ਜ਼ਰੂਰੀ ਹੈ। ਔਰ ਇਹ ਸਾਰੇ ਪਿੰਡ ਨਿਵਾਸੀਆਂ ਨੂੰ ਆਪਾਂ ਇੱਕ ਵਾਅਦਾ ਵੀ ਕਰਕੇ ਜਾਂਦੇ ਹਾਂ ਕਿ ਭਾਈ ਸਤਾਈ ਦੇ ਵਿੱਚ ਤੁਸੀਂ ਸਰਕਾਰ ਲੈ ਕੇ ਆਓਗੇ, ਸਭ ਤੋਂ ਪਹਿਲੇ ਕੰਮ ਇੱਥੇ ਹੀ ਸ਼ੁਰੂ ਕਰਾਂਗੇ ਦੇ ਵਿੱਚ ਅਸੀਂ।
ਸੋ ਮੈਡਮ, ਇੱਥੇ ਇੱਕ ਸਵਾਲ ਖੜਾ ਹੁੰਦਾ ਕਿ ਤੁਸੀਂ ਕਿਹਾ ਕਿ ਸਤਾਈ ਦੇ ਵਿੱਚ ਸਰਕਾਰ ਲੈ ਕੇ ਆਓਗੇ, ਆਮ ਆਦਮੀ ਪਾਰਟੀ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ, ਸਾਰੀਆਂ ਪਾਰਟੀਆਂ ਵੱਲੋਂ, ਕਾਂਗਰਸ ਵੱਲੋਂ, ਸਤਾਈ 'ਚ ਸਾਡੀ ਹੀ ਸਵਾਰ ਸਰਕਾਰ ਬਣਨੀ ਹੈ, ਤੇ ਇਹ ਬਣਦਾ ਵੀ ਹੁੰਦਾ ਰਾਜਨੀਤੀ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਕੀ ਦਸ ਸਾਲ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਜਿਹੜੀ ਇਹ ਰਹੀ ਹੈ, ਪੁਲ ਦਾ ਮੈਟਰ ਜਿਹੜਾ ਵੱਖਰਾ ਹੈਗਾ, ਧੁੱਸੀ ਦਾ ਅਲੱਗ ਮੈਟਰ ਆ, ਹਰ ਸਾਲ ਹੀ ਉਦੋਂ ਵੀ ਹੜ੍ਹ ਆਉਂਦੇ ਰਹੇ ਆ, ਕੀ ਅਕਾਲੀ ਭਾਜਪਾ ਦੀ ਸਰਕਾਰ 'ਚ ਕੀ ਉਪਰਾਲਾ ਕੀਤਾ ਗਿਆ ਧੁੱਸੀ ਬੰਨ੍ਹ ਨੂੰ ਪੱਕਾ ਕਰਨ ਵਾਸਤੇ? ਕੋਈ ਮਿੱਟੀ ਦਾ ਬੁੱਕ ਪਾਇਆ ਗਿਆ ਦੱਸੋ
ਅਰੇ ਸਰ, ਅਰੇ ਅਕਾਲੀ ਭਾਜਪਾ ਦੀ ਸਰਕਾਰ ਦੇ ਟਾਈਮ ਤੇ ਹੀ ਜਿੰਨੀਆਂ ਸਮੱਸਿਆਵਾਂ ਹੋ ਰਹੀਆਂ ਸੀਗੀਆਂ ਨਾ ਹੱਲ, ਉਹਨਾਂ ਦੇ ਟਾਈਮ ਤੇ ਹੀ ਹੋ ਰਹੀਆਂ ਸੀਗੀਆਂ ਔਰ ਉਹਨਾਂ ਨੇ ਹੀ ਕੀਤੀਆਂ, ਬੀਜੇਪੀ ਦੇ ਟਾਈਮ ਤੇ ਹੀ ਹੋਈਆਂ। ਔਰ ਦੂਜੀ ਜਿਹੜੀ ਇੱਕ ਗੱਲ ਐਸਾ ਪ੍ਰਮਾਣ ਨਹੀਂ ਤੁਸੀਂ।
ਮੈਨੂੰ? ਤੁਸੀਂ ਜਿਹੜੀ ਤੁਸੀਂ ਹੈਗੀ ਆ, ਤੁਸੀਂ ਪ੍ਰਤਾਪ ਸਿੰਘ ਕੈਰੋਂ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਅੱਜ ਤੋਂ ਤਰੇਹਠ ਚੌਂਹਠ ਸਾਲ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਵੱਲੋਂ ਧੁੱਸੀ ਬਣਾਈ ਗਈ ਆ, ਉਸ ਤੋਂ ਬਾਅਦ ਧੁੱਸੀ ਨੂੰ ਮਜ਼ਬੂਤ ਕਰਨ ਵਾਸਤੇ ਕਿਸੇ ਵੀ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ ਚ ਕੋਈ।
ਹਾਂਜੀ ਹਾਂਜੀ ਆਪਾਂ ਮੈਂ ਕਿਹਾ ਕਿ ਪਹਿਲੇ ਸੀਗੀ ਅਕਾਲੀ ਸਰਕਾਰ ਸੀਗੀ, ਬੀਜੇਪੀ ਇੱਕ ਆਟੇ ਦੇ ਵਿੱਚ ਨਮਕ ਸੀਗਾ, ਠੀਕ ਹੈ। ਬੀਜੇਪੀ ਨੇ ਤੇ ਪਹਿਲੀ ਵਾਰੀ ਬਾਈ ਦੇ ਵਿੱਚ ਇਲੈਕਸ਼ਨ ਲੜਿਆ ਸਰ, ਦੋ ਵਾਰੀ, ਤੇ ਡਬਲ ਇੰਜਨ ਸਰਕਾਰ ਜਿਹੜੀ ਹੈਗੀ ਹੈ ਸਰ, ਤੇਈ ਸੀਗੇ ਸਾਡੇ ਕੋਲ, ਸਿਰਫ ਤੇਈ ਸੀਟਾਂ ਸੀਗੀਆਂ।
ਪਰ ਤੁਹਾਡੀ ਡਬਲ ਇੰਜਨ ਸਰਕਾਰ ਸੀ ਉਦੋਂ।
ਔਰ ਜਿੰਨਾ ਬੀਜੇਪੀ ਨੇ ਕੰਮ ਕੀਤਾ ਨਾ ਆਪਣੇ ਹਲਕੇ ਦੇ ਵਿੱਚ ਸਰ, ਅੱਜ ਵੀ ਮਨਰੇਗਾ ਨਰੇਗਾ ਕੌਣ ਦੇ ਰਿਹਾ? ਬੀਜੇਪੀ। ਅੱਜ ਵੀ ਕਣਕ ਕੌਣ ਦੇ ਰਿਹਾ? ਬੀਜੇਪੀ। ਅੱਜ ਵੀ ਕਿਸੇ ਤਰ੍ਹਾਂ ਦੀ ਸਕੀਮ ਆਈ ਬੀਜੇਪੀ ਦੇ ਰਹੀ ਹੈ ਔਰ ਬੀਜੇਪੀ ਦੇ ਫੰਡ ਹੀ ਅੱਜ ਦੀ ਡੇਟ ਦੇ ਵਿੱਚ ਵੀ ਪੰਜਾਬ ਯੂਜ਼ ਕਰਕੇ ਹੀ ਕੁਝ ਕਰੇਗੀ।
ਨਹੀਂ, ਜੇ ਲੋਕ ਜੇ ਲੋਕ ਰੋੜੀ ਜਾਣਗੇ ਤੇ ਕਣਕ ਆਟਾ ਕਿੱਥੋਂ ਖਾਣਗੇ?
ਤੇ ਸਰ, ਆਪਾਂ ਤੇ ਕਹਿੰਦੇ ਪਏ ਆ ਕਿ ਤਾਂ ਹੀ ਤੇ ਅਸੀਂ ਇੱਥੇ ਆਏ ਆ ਲੋਕਾਂ ਦੀ ਹੱਲ ਨੂੰ, ਮੁਸ਼ਕਲ ਨੂੰ ਦੇਖਣ ਵਾਸਤੇ। ਕਿਆ ਸਰ ਮੈਂ ਆ ਨਹੀਂ ਸਕਦੀ? ਕਿਆ ਆਪਣੀ ਜਨਤਾ ਦੇ ਨਾਲ ਮਿਲ ਨਹੀਂ ਸਕਦੀ?
ਨਹੀਂ ਤਾਂ ਬਣਦਾ ਤੁਹਾਡਾ
ਕਿਆ ਇਹਨਾਂ ਤੋਂ ਬਣਦਾ ਨਾ?
ਜੇ
ਕਿਆ
ਬਣਦਾ ਤੁਹਾਡਾ
ਆਪੋਜੀਸ਼ਨ ਰੋਲਾ ਨਾ ਪਾਏਗੀ ਤੇ ਮੈਡਮ ਕਿਸ ਤਰ੍ਹਾਂ ਲੱਗੇਗਾ?
ਇਹਨਾਂ ਤੋਂ ਮੇਰੇ ਭਾਈ ਕਿੱਦਾਂ ਕਿੱਦਾਂ ਹੋਏਗਾ? ਇਹ ਤੇ ਸਾਰੇ ਪੈਸਾ ਫੰਡ ਖਾ ਜਾਣਗੇ ਸਰ।
ਇਹ ਤਾਂ ਬਿਲਕੁਲ ਇਹਨਾਂ ਦੀ ਸਰਕਾਰ ਹੈ, ਇਹਨਾਂ ਨੇ ਕੀ ਕੀਤਾ?
ਲੈਂਡ ਲੈਂਡ
ਤੁਸੀਂ ਸਾਨੂੰ ਤੇ ਕੁਐਸਚਨ ਕੀਤਾ, ਲੇਕਿਨ ਇਹਨਾਂ ਨੂੰ ਪੁੱਛੋ ਵੀ ਇਹਨਾਂ ਦੀ ਸਰਕਾਰ ਹੈ, ਇਹਨਾਂ ਨੇ ਕੀ ਕੀਤਾ?
ਹਾਂਜੀ,
ਕੀ ਕੀਤਾ?
ਇਹਨਾਂ ਦੇ ਸਾਢੇ ਤਿੰਨ ਸਾਲ ਦੇ ਵਿੱਚ
ਉਹਨਾਂ ਦਾ ਉਹਨਾਂ ਦਾ ਉਹਨਾਂ ਉਹਨਾਂ ਦਾ ਕਹਿਣਾ ਉਹ
ਹਾਂ,
ਕੁਝ ਨਹੀਂ ਕੀਤਾ।
ਉਹਨਾਂ ਦਾ ਕਹਿਣਾ ਕਿ ਅਸੀਂ ਧੁੱਸੀ ਬੰਨ ਦਾ ਕੰਮ ਪੱਕਾ ਸ਼ੁਰੂ ਕਰ ਦਿੱਤਾ, ਪਹਿਲੀਆਂ ਸਰਕਾਰਾਂ ਨੇ ਕੀ ਕੀਤਾ?
ਮੇਰੀ ਇੱਕ ਗੱਲ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਇੱਕ
ਇਹ ਬਰਸਾਤਾਂ
ਪਰ ਸਰ
ਮਿੰਟ, ਇੱਕ ਮਿੰਟ, ਇੱਕ ਮਿੰਟ ਸਰਦਾਰ ਜੀ ਗੱਲ ਸੁਣੋ।
ਖਤਮ ਹੋਣ ਵਾਲੀਆਂ ਤੇ ਫੇਰ ਉੱਤੇ ਮਿੱਟੀ ਪੈਣੀ ਸ਼ੁਰੂ ਹੋਈ ਹੈ।
ਮਿੱਟੀ ਪੈ ਜਾਣੀ ਸ਼ੁਰੂ ਹੋ
ਸਰਦਾਰ ਜੀ, ਸਰਦਾਰ
ਵੇਟ ਕਰ ਲੈਂਦੇ,
ਜਾਣੀ।
ਜੀ, ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ।
ਅਗਲੇ ਸਾਲ ਇਕੱਠੀ ਪਾ ਲੈਂਦੇ।
ਜਿੰਨੀਆਂ ਵੀ ਸਟੇਟਾਂ ਨਾਲ ਪੰਜਾਬ ਦੇ ਲੱਗਦੀਆਂ, ਸਭ ਨੇ ਤਰੱਕੀ ਕੀਤੀ ਹੈ, ਖਾਲੀ ਪੰਜਾਬ ਨੇ ਨਹੀਂ ਤਰੱਕੀ ਕੀਤੀ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ।
ਨਹੀਂ ਆ ਗਈ।
ਆਪਾਂ ਸਾਰਿਆਂ ਤੋਂ ਇਹ ਉਮੀਦ ਕਰਦੇ ਆ। ਆਪਾਂ ਭਾਈ ਇੱਥੇ ਵੋਟਾਂ ਮੰਗਣ ਨਹੀਂ ਆਏ, ਆਪਾਂ ਵੋਟਾਂ ਦੀ ਗੱਲ ਹੀ ਨਹੀਂ ਕਰਦੇ।
ਅਸੀਂ ਇਸ ਵੇਲੇ ਆਏ ਆ, ਹਾਂ
ਆਪਾਂ ਇਸ ਟਾਈਮ ਦੇ ਉੱਤੇ ਦੁੱਖ ਤਕਲੀਫ ਦੇਖਣ ਆਏ ਆ। ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਅਸੀਂ ਪਿਛਲੇ ਸਾਲ ਅਸੀਂ ਪਿਛਲੇ ਸਾਲ ਵੀ ਆਏ ਸੀਗੇ ਔਰ ਤੇ ਆਪਾਂ ਇੱਥੇ ਇਹੀ ਕਹਿਣ ਆਏ ਆ ਕਿ ਜਦੋਂ ਅਸੀਂ ਆਵਾਜ਼ ਉਠਾਵਾਂਗੇ, ਇਹ ਸਰਕਾਰਾਂ ਜ਼ਰੂਰ ਜਾਗਣਗੀਆਂ।
ਦੇਖਣ ਆਏ ਆ। ਅਸੀਂ ਪਿਛਲੇ ਸਾਲ ਵੀ ਆਏ ਸੀ ਮੈਡਮ, ਪਿਛਲੇ ਸਾਲ ਵੀ ਆਏ ਸੀ ਜਦੋਂ ਹੜ੍ਹ ਆਇਆ ਸੀ। ਉਹ ਸਮਰੱਥਾ ਮੁਤਾਬਕ ਅਸੀਂ ਸਾਰੀ ਜਨਤਾ ਦੇ ਵਿੱਚ ਗਏ ਆ। ਜਾਗਣ ਗਈਆਂ।
ਸੋ ਇਹ ਸਨ ਰੇਨੂ ਇਹ ਸਨ ਰੇਨੂ ਕਸ਼ਯਪ ਜੀ।
ਇਹਦੇ ਵਾਸਤੇ ਆਏ।
ਉਹਨਾਂ ਦਾ ਕਹਿਣਾ ਕਿ ਜੇ ਵਿਰੋਧੀ ਧਿਰ ਧਿਰਾ ਜਿਹੜਾ ਵਿਪਕਸ਼ ਧਿਰ, ਜੇ ਉਹ ਰੌਲਾ ਨਹੀਂ ਪਾਉਣਗੇ, ਜੇ ਉਹ ਸਵਾਲ ਨਹੀਂ ਉਠਾਉਣਗੇ, ਮੁੱਦੇ ਨਹੀਂ ਉਠਾਉਣਗੇ, ਤੇ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਨੇ, ਮੌਕੇ ਦੀਆਂ ਹਕੂਮਤਾਂ ਨੇ, ਉਹ ਹਰਕਤ ਦੇ ਵਿੱਚ ਨਹੀਂ ਆਉਣਗੀਆਂ ਤੇ ਲੋਕਾਂ ਦੇ ਕੰਮ ਨਹੀਂ ਹੋਣਗੇ। ਇਸੇ ਤਹਿਤ ਹੀ ਅੱਜ ਤੁਹਾਨੂੰ ਦੱਸ ਦਈਏ ਕਿ ਸੇਫਟੀ ਬੰਨ ਬੰਨ ਹੈ ਜੋ ਟਾਂਡੇ ਦਾ ਧੁੱਸੀ ਬੰਨ, ਜਿਵੇਂ ਪ੍ਰਸ਼ਾਸਨ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਪਰ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਜੋ ਮਿੱਟੀ ਪਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ, ਉਹਨਾਂ ਦਾ ਕਹਿਣਾ ਕਿ ਇਹ ਵਿਰੋਧੀ ਧਿਰਾਂ ਵੱਲੋਂ ਜਿਹੜਾ ਰੌਲਾ ਪਾਉਣ ਤੇ ਹੀ ਇਹ ਕੰਮ ਸ਼ੁਰੂ ਹੁੰਦੇ ਨੇ ਤੇ ਉਹਨਾਂ ਨੇ ਆਪਣੇ ਸਰਕਾਰ ਹੈ ਜੋ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਦੀ ਸਿਫਤਾਂ ਦੇ ਪੁਲ ਬੰਨ੍ਹਦਿਆਂ ਉਹਨਾਂ ਨੇ ਆਪਣੀਆਂ ਉਪਲਬਧੀਆਂ ਵੀ ਗਿਣਾਈਆਂ, ਜਿੱਥੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਪੰਜਾਬ ਜਿਹੜਾ ਵਾ ਇਹ ਮੁੜ ਜਿਹੜਾ ਸੋਨੇ ਦੀ ਚਿੜੀਆ ਬਣ ਜਾਵੇ ਜਾਂ ਤਰੱਕੀ ਦੀਆਂ ਲੀਹਾਂ ਤੇ ਜਿਹੜਾ ਮੁੜ ਪੈ ਜਾਵੇ, ਤੇ ਮੋਦੀ ਸਰਕਾਰ ਜਿਹੜੀ, ਕਹਿਣ ਦਾ ਮਤਲਬ ਭਾਜਪਾ ਸਰਕਾਰ ਜਿਹੜੀ ਆ, ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਲਿਆਉਣੀ ਆ ਜ਼ਰੂਰੀ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।